ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਤੇ ਉਹਨਾਂ ਨਾਲ ਜਿਹੜੇ ਸਾਥੀ ਆਏ ਆ, ਉਹਨਾਂ ਦਾ ਧੰਨਵਾਦ ਕਰ ਸਕਾਂ।
ਵਿਸ਼ਾਲ।
ਮੈਂ ਖੁਸ਼ੀ ਮਹਿਸੂਸ ਕਰਦਾ, ਭਾਵੇਂ ਔਖੀ ਔਖੀ ਘੜੀ 'ਚ ਆ, ਇਹਨਾਂ ਔਖੀ ਘੜੀ 'ਚ ਸਾਡੀ ਬਾਂਹ ਫੜੀ ਆ। ਤੇ ਮੈਂ ਪ੍ਰਧਾਨ ਜੀ ਬੇਨਤੀ ਕਰਦਾ, ਪਹਿਲੀ ਵਾਰੀ ਔਖੀ ਘੜੀ 'ਚ ਨਹੀਂ ਹੋਏ ਅਸੀਂ। ਮੈਨੂੰ 40 ਸਾਲ ਹੋ ਗਏ ਇਸ ਇਲਾਕੇ 'ਚ ਤੇ ਹਰ ਸਾਲ ਸਾਡੇ ਹੜ੍ਹ ਆ ਜਾਂਦੇ ਸਨ। ਬਹੁਤ ਮਿਹਨਤ ਕਰਕੇ ਇਹ ਹੜ੍ਹਾਂ ਨੂੰ ਰੋਕਿਆ। ਇੱਥੇ 33 ਸਾਲ ਹੜ੍ਹ ਨਹੀਂ ਆਏ, 33 ਸਾਲ ਬਾਅਦ ਹੜ੍ਹ ਆਇਆ। ਤੇ ਹੜ੍ਹਾਂ ਦਾ ਕਾਰਨ ਕੀ ਆ? ਸਿਰਫ ਸਰਕਾਰਾਂ ਕਾਰਨ ਨੇ, ਇੱਥੇ ਹੜ੍ਹ ਨਹੀਂ ਸੀ ਆ। ਸੋ ਮੇਰੀ ਇਹ ਬੇਨਤੀ ਆ ਪ੍ਰਧਾਨ ਜੀ, ਗੁਰੂ ਨੇ ਤੁਹਾਨੂੰ ਸ਼ਕਤੀ ਦੇਣੀ ਆ, ਦਿਨ ਥੋੜ੍ਹੇ ਹੀ ਰਹਿ ਗਏ ਆ ਤੇ ਕੋਈ ਕਸਰ ਨਾ ਛੱਡਿਓ। ਆਪਾਂ ਹੜ੍ਹ ਨਹੀਂ ਪੰਜਾਬ ਚ ਆਉਣ ਦੇਣੇ, ਆਪ ਭਾਵੇਂ ਰਹੀਏ ਭਾਵੇਂ ਨਾ ਰਹੀਏ, ਕਿਉਂਕਿ ਜਿੰਨਾ ਨੁਕਸਾਨ ਹੋਇਆ, ਜਿੱਥੇ ਤੁਸੀਂ ਬੈਠੇ ਹੋ, ਇੱਥੋਂ 4 ਏਕੜ ਤੋਂ ਲੈ ਕੇ 22 ਕਿਲੋਮੀਟਰ ਤੱਕ ਸਾਡਾ ਹਲਕਾ ਰੁੜ੍ਹਿਆ, 22 ਕਿਲੋਮੀਟਰ। ਜਿੰਨਾ ਪਾਣੀ ਅਜਨਾਲੇ ਹਲਕੇ ਚ ਆ, ਕੋਈ ਇੰਨਾ ਕਿਸੇ ਹਲਕੇ 'ਚ ਨਹੀਂ ਹੋਣਾ। ਪਰ ਵੇਖ ਲਓ, ਆ ਸਾਥੀ ਮੇਰੇ ਸਾਰੇ ਹੜ੍ਹਾਂ ਦੇ ਪਿੰਡ ਚੋਂ ਆਏ ਨੇ ਤੇ ਸਾਰੇ ਚੜ੍ਹਦੀ ਕਲਾ 'ਚ ਨੇ। ਬਹੁਤ ਤਕੜੇ ਨੇ। ਸੋ ਮੈਂ ਸਾਰੇ ਮੇਰੇ ਜਿਹੜੇ ਸੱਜਣ ਨੇ, ਕਿਉਂਕਿ ਜਿੰਨੇ ਲੀਡਰ ਸਾਹਿਬਾਨ ਬੈਠੇ ਨੇ, ਮੈਂ ਇਹਨਾਂ ਨਾਲ ਸਾਰੀ ਉਮਰ ਸੇਵਾ ਕੀਤੀ ਆ ਔਰ ਮੇਰੇ ਕੋਲ ਕੋਈ ਲਫ਼ਜ਼ ਨਹੀਂ।
ਪੰਜਾਬ ਸਾਂਭੀਏ। ਵਿਦੇਸ਼ਾਂ 'ਚ ਬੈਠੇ ਸਾਡੇ ਭਰਾ ਨੇ, ਉਹਨਾਂ ਨੂੰ ਵੀ ਇਹੋ ਅਪੀਲ ਹੈ ਕਿ ਆਪਣਾ ਪੰਜਾਬ ਸਾਂਭੀਏ, ਆਪਣੇ ਆਪ ਨੂੰ ਸਾਂਭੀਏ। ਜੇ ਅਸੀਂ ਆਪਣੇ ਆਪ ਨੂੰ ਸਾਂਭ ਲਿਆ ਤੇ ਫਿਰ ਦੁਨੀਆ ਦੀ ਕੋਈ ਤਾਕਤ ਸਾਨੂੰ ਜਿਹੜਾ ਉਹ ਹਿਲਾ ਨਹੀਂ ਸਕਦੀ। ਜੇ ਅਸੀਂ ਇਕੱਠੇ ਹੋ ਜਾਈਏ ਤੇ ਫਿਰ ਸਾਡੀ ਤਾਕਤ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੋ ਜਾਏਗੀ। ਸਰਦਾਰ ਰਤਨ ਸਿੰਘ ਜੀ ਅਜਨਾਲਾ ਇਸ ਹਲਕੇ ਤੋਂ ਨੇ, ਲੰਬੇ ਸਮੇਂ ਤੋਂ ਸੇਵਾ ਕਰਦੇ ਨੇ, ਸਾਡੇ ਦੁੱਖ ਸੁੱਖ ਦੇ ਵਿੱਚ ਭਾਈਵਾਲ ਹੁੰਦੇ ਨੇ। ਔਰ ਜਿਹੜਾ ਵੀ ਇਹ ਕੋਈ ਐਸਟੀਮੇਟ ਬਣਾ ਕੇ ਦੇਣਗੇ ਪਾਰਟੀ ਪਲੇਟਫਾਰਮ ਦੇ ਉੱਤੇ, ਤੇ ਅਸੀਂ ਪਹਿਲਾਂ ਹੀ ਕਹਿ ਚੁੱਕੇ ਹਾਂ, ਸ੍ਰੀ ਅੰਮ੍ਰਿਤਸਰ ਸਾਹਿਬ ਅੱਜ ਹੀ ਕਿਹਾ ਕਿ 10 ਕਰੋੜ ਰੁਪਈਆ ਰੱਖੜਾ ਸਾਹਿਬ ਵੱਲੋਂ ਐਲਾਨ ਹੋਇਆ, ਉਹ ਪਾਰਟੀ ਪਲੇਟਫਾਰਮ ਤੇ ਵੰਡਿਆ ਜਾਣਾ, ਚਾਹੇ ਡੀਜ਼ਲ ਦੀ ਸੇਵਾ ਹੈ ਜਾਂ ਕੋਈ ਹੋਰ ਸੇਵਾ ਹੈ। ਇਹ ਨਹੀਂ ਹੈ ਕਿ 5-7 ਦਿਨ, 10 ਦਿਨ ਜਿੰਨਾ ਚਿਰ ਪਾਣੀ ਹੈ ਜਾਂ ਜਿੰਨਾ ਚਿਰ ਪਾਣੀ ਉਤਰ ਗਿਆ ਤੇ ਫਿਰ ਅਸੀਂ ਕਾਰਜ ਬੰਦ ਹੋ
ਜ਼ੂਮ ਕਰ ਲਓ ਬੇਸ਼ੱਕ। ਹਾਂਜੀ, ਅੱਜ ਸਿੰਘ ਸਾਹਿਬ ਚਮਿਆਰੀ ਪਹੁੰਚੇ ਹੜ੍ਹ ਪ੍ਰਭਾਵਿਤ।
ਅਜਨਾਲਾ ਹਲਕੇ ਦੇ ਵਿੱਚ ਹੁਣ ਅਸੀਂ ਪਹੁੰਚੇ ਹਾਂ। ਜਿਹੜੀ ਤਰਫ ਗਏ ਹਾਂ, ਸਭ ਪਾਸੇ ਪਾਣੀ ਦੇ ਕਾਰਨ ਹਾਲਾਤ ਜਿਹੜੇ ਨੇ ਉਹ ਮੰਦਹਾਲੀ ਨੇ। ਫਸਲਾਂ ਖਰਾਬ ਹੋ ਚੁੱਕੀਆਂ, ਘਰ ਜਿਹੜੇ ਨੇ ਟੁੱਟ-ਪੁੱਟ ਚੁੱਕੇ ਨੇ।
ਤੇ ਮੈਂ ਇਹ ਕਹਿ ਦਿਆਂ ਕਿ ਅਸੀਂ ਇੱਕ ਦੂਜੇ ਦੀ ਬਾਂਹ ਫੜ ਕੇ ਇਸ ਸਮੱਸਿਆ ਦੇ ਵਿੱਚੋਂ ਬਚਣ ਦਾ ਯਤਨ ਕਰ ਰਹੇ ਹਾਂ ਔਰ ਇੱਕ ਦੂਜੇ ਦੀ ਬਾਂਹ ਫੜਿਆਂ ਹੀ ਇਸ ਸਮੱਸਿਆ ਦੇ ਵਿੱਚੋਂ ਨਿਕਲਿਆ ਜਾਣਾ ਹੈ। ਔਰ ਉਹਦੇ ਲਈ ਇਹ ਕੋਸ਼ਿਸ਼ ਹੈ ਕਿ ਕਿਵੇਂ ਨਾ ਕਿਵੇਂ, ਕਿਵੇਂ ਨਾ ਕਿਵੇਂ ਕਰਕੇ ਅਸੀਂ ਆਪਣੇ ਜਿਹੜੇ ਪ੍ਰਭਾਵਿਤ ਸਾਡੇ ਜਿਹੜੇ ਪਰਿਵਾਰ ਨੇ, ਬਿਨਾਂ ਕਿਸੇ ਵਿਤਕਰੇਬਾਜ਼ੀ ਤੋਂ ਸਾਰੇ ਹੀ ਜਿਹੜੇ ਲੋਕ ਨੇ, ਚਾਹੇ ਉਹ ਕਿਸੇ ਵੀ ਜਾਤ, ਮਜ਼ਹਬ, ਗੁੱਤ ਕੁਲ ਨਾਲ ਸੰਬੰਧ ਰੱਖਦੇ ਨੇ, ਅਸੀਂ ਸਾਰਿਆਂ ਦੀ ਜਿਹੜੇ ਹੈ ਉਹ ਹੈਲਪ ਜਿਹੜੀ ਹੈ ਉਹ ਕਰੀਏ, ਰਲ ਮਿਲ ਕੇ ਕਰੀਏ, ਸਾਰਿਆਂ ਦੇ ਸਹਿਯੋਗ ਨਾਲ ਕਰੀਏ। ਬਸ ਇਹੋ ਇੱਕ ਉਪਰਾਲਾ ਹੈ।
ਤੁਹਾਡੇ ਵੱਲੋਂ ਕੀ ਉਪਰਾਲੇ ਹੋਰ ਕੀਤੇ ਜਾਣਗੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ?
ਅਸੀਂ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਸੇਵਾਵਾਂ ਥੋੜ੍ਹੀਆਂ ਲੰਬਾ ਸਮਾਂ ਜਿਹੜਾ ਉਹ ਚੱਲਦੀਆਂ ਰਹਿਣ, ਜਿੰਨਾ ਚਿਰ ਪਰਿਵਾਰ ਉੱਭਰ ਨਹੀਂ ਜਾਂਦੇ, ਤੇ ਡਾਟੇ ਅਸੀਂ ਇਕੱਠੇ ਕਰਨ ਵਾਸਤੇ ਆਪਣੀਆਂ ਟੀਮਾਂ ਜਿਹੜੀਆਂ ਉਹ ਲਾਈਆਂ ਹੋਈਆਂ ਨੇ। ਜਿਵੇਂ ਫਿਰੋਜ਼ਪੁਰ ਦੇ ਵਿੱਚ ਡਾਟੇ ਇਕੱਠੇ ਕੀਤੇ ਜਾ ਰਹੇ ਨੇ ਸਾਡੇ ਵਰਕਰਸ ਵੱਲੋਂ, ਸਾਡੀ ਟੀਮਸ ਵੱਲੋਂ, ਔਰ ਪਰਿਵਾਰਾਂ ਦੇ ਡਾਟੇ ਇਕੱਠੇ ਕੀਤੇ ਜਾ ਰਹੇ ਨੇ, ਕਿੰਨੇ ਪਰਿਵਾਰ ਲੋੜਵੰਦ ਨੇ, ਕਿਹਨੂੰ ਕੀ ਚੀਜ਼ ਚਾਹੀਦੀ ਹੈ। ਔਰ ਇੱਥੇ ਵੀ ਅਸੀਂ ਸਰਦਾਰ ਰਤਨ ਸਿੰਘ ਜੀ ਅਜਨਾਲਾ ਨੂੰ ਕਵਾਂਗੇ ਕਿ ਡਾਟੇ ਜਿਹੜੇ ਇਕੱਠੇ ਕੀਤੇ ਜਾਣ ਤਾਂ ਜੋ ਕੰਟੀਨਿਊ ਓਨਾ ਚਿਰ ਸੇਵਾਵਾਂ ਜਿਹੜੀਆਂ ਜਾਰੀ ਰਹਿਣ ਜਿੰਨਾ ਚਿਰ ਪਰਿਵਾਰ ਜਿਹੜੇ ਹੈ ਉਹ ਫਿਰ ਆਪਣੇ ਪੈਰਾਂ ਸਿਰ ਖੜੋ ਨਹੀਂ ਜਾਂਦੇ।
ਪੰਜਾਬ ਸਰਕਾਰ ਦੇ ਉਪਰਾਲਿਆਂ ਨੂੰ ਕਿਵੇਂ ਦੇਖਦੇ ਜਿਹੜੀ ਹੜ੍ਹਾਂ ਦੀ ਬਾਂਹ ਜਿਹੜੀ?
ਪਰਿਵਾਰ ਪੰਜਾਬ ਸਰਕਾਰ ਦਾ ਉਪਰਾਲਾ ਜਿਹੜਾ ਹੈਗਾ ਬਿਲਕੁਲ ਹੀ ਨਦਾਰਦ ਹੀ ਹੈ। ਦੇਖੋ ਤੁਸੀਂ, ਮੈਂ ਤਾਂ ਹੈਰਾਨ ਹੈ ਕਿ ਇੱਥੇ ਸੜਕਾਂ ਜਿਹੜੀਆਂ ਪਹਿਲਾਂ ਹੀ ਜਿਹੜੀਆਂ ਪਾਣੀ 'ਚ ਨਹੀਂ ਡੁੱਬੀਆਂ, ਉਹਨਾਂ ਦੀ ਹਾਲਤ ਵੀ ਬਹੁਤ ਮੰਦੀ ਹੈ ਤੇ ਜਿੰਨੀ ਹੈਲਪ ਚਾਹੀਦੀ ਸੀ ਸਰਕਾਰ ਨੂੰ ਕਰਨੀ, ਉਨੀ ਹੈਲਪ ਹੋਈ ਨਹੀਂ, ਤਾਂ ਲੋਕਾਂ ਨੇ ਆਪਣੀ ਮਦਦ ਆਪ ਕੀਤੀ ਹੈ।
ਪ੍ਰਧਾਨ ਮੰਤਰੀ ਮੋਦੀ ਉਹਨਾਂ ਵੱਲੋਂ ਕੱਲ੍ਹ 1600 ਕਰੋੜ ਦਾ ਪੈਕੇਜ ਐਲਾਨ ਕੀਤਾ ਗਿਆ, ਤੁਸੀਂ ਕਿਸ ਤਰ੍ਹਾਂ ਦੇਖਦੇ ਜੋ ਸਹੀ ਹੈ?
ਉਹ ਤਾਂ ਊਠ ਦੇ ਮੂੰਹ 'ਚ ਜੀਰੇ ਵਾਲੀ ਗੱਲ ਹੈ ਜੀ, ਕੋਈ ਬਹੁਤਾ ਫਾਇਦਾ ਨਹੀਂ ਹੈ। ਪ੍ਰਧਾਨ ਮੰਤਰੀ ਨੇ 1600 ਕਰੋੜ ਰੁਪਈਆ ਦਿੱਤਾ ਹੈਗਾ। ਮੈਂ ਪਹਿਲਾਂ ਵੀ ਕਿਹਾ ਹੈ ਕਿ ਉਹ ਤਾਂ ਇੱਕ ਮਜ਼ਾਕ ਹੀ ਹੈ ਜਿਹੜਾ ਸਾਡੇ ਵਿੱਚ ਆ ਕੇ ਕੀਤਾ, ਉਹ ਤਾਂ ਦਿੱਲੀ ਬੈਠੇ ਹੀ ਕਰ ਲੈਂਦੇ, ਉਹ ਬਹੁਤਾ ਫਾਇਦਾ ਨਹੀਂ ਹੋਇਆ ਜੀ।
ਕੋਈ ਸਰ ਪਰਿਵਾਰਾਂ ਨੂੰ ਕੋਈ ਅਡਾਪਟ ਕਰਨ ਦੀ ਵੀ ਕੋਈ ਮਿਸ਼ਨ ਬਣਾਇਆ ਜਾਊਗਾ?
ਬਿਲਕੁਲ ਜੀ, ਅਸੀਂ ਜਿਵੇਂ ਰੱਖੜਾ ਸਾਹਿਬ ਵੱਲੋਂ 10 ਕਰੋੜ ਦੀ ਸਹਾਇਤਾ ਜਿਹੜੀ ਹੈ ਉਹ ਐਲਾਨੀ ਗਈ ਹੈ, ਇਸੇ ਤਰ੍ਹਾਂ ਰਵਿੰਦਰ ਸਿੰਘ ਹੈ, ਉਹਨਾਂ ਵੱਲੋਂ ਵੱਡੀ ਅਮਾਊਂਟ ਦੇਣ ਦਾ ਵਾਅਦਾ ਕੀਤਾ ਗਿਆ ਹੈ ਤੇ ਅਸੀਂ ਉਹਦੇ ਵਿੱਚ ਜਿਵੇਂ 1 ਲੱਖ ਡੀਜ਼ਲ ਦੇ ਕਰੀਬ ਲੀਟਰ, 1 ਲੱਖ ਲੀਟਰ ਡੀਜ਼ਲ ਜਿਹੜਾ ਹੈਗਾ, ਤੇ ਫਿਰ ਜਿਹੜੇ ਘਰਾਂ ਦਾ ਰੈਨੋਵੇਸ਼ਨ ਜਾਂ ਘਰਾਂ ਦੀ ਜਿਹੜੀ ਮੁਰੰਮਤ ਹੈ, ਕੋਈ ਲੈਂਟਰ ਡਿੱਗ ਪਿਆ, ਕੋਈ ਕੰਧ ਕੌਲਾ ਡਿੱਗ ਪਿਆ, ਜਾਂ ਬੱਚਿਆਂ ਦੀਆਂ ਜਿਹੜੀਆਂ ਫੀਸਾਂ ਜਾਂ ਸਟੇਸ਼ਨਰੀ ਜਿਹੜੀ ਹੈ, ਉਹਦੇ ਵਾਸਤੇ ਅਸੀਂ ਹੈਲਪ ਕਰਾਂਗੇ।
ਜੇ ਗੱਲ ਕੀਤੀ ਜਾਵੇ ਤਾਂ ਅਜਨਾਲਾ ਸਭ ਤੋਂ ਵੱਧ ਪ੍ਰਭਾਵਿਤ ਆ ਜੇ ਜ਼ਿਲ੍ਹੇ ਅੰਮ੍ਰਿਤਸਰ ਜਾਂ ਮੈਂ ਕਿਹਾ ਪੰਜਾਬ ਦੇ ਵਿੱਚ ਹੀ, ਇਹਦੇ ਵਾਸਤੇ ਤੁਹਾਡੇ ਕੀ ਉਪਰਾਲੇ ਹੋਣਗੇ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ ਇਸ ਪੱਟੀ।
ਸਰਦਾਰ ਰਤਨ ਸਿੰਘ ਜੀ ਅਜਨਾਲਾ ਨੂੰ ਕਹਾਂਗੇ ਕਿ ਅੰਕੜੇ ਜਿਹੜੇ ਆ, ਡਾਟੇ ਜਿਹੜੇ ਆ ਉਹ ਬਣਾ ਕੇ ਤੇ ਪਾਰਟੀ ਪਲੇਟਫਾਰਮ ਤੇ ਰੱਖੇ ਤੇ ਅਸੀਂ ਹਰ ਸੰਭਵ ਮਦਦ ਕਰਾਂਗੇ।
ਸਰ, ਹੁਣ ਵੀ ਜੇ ਵੱਡੇ ਪੱਧਰ ਤੇ ਗੱਲ ਕਰੀਏ, ਸੇਵਾਵਾਂ ਹੋ ਰਹੀਆਂ ਨੇ, ਜਥੇਬੰਦੀਆਂ ਪਹੁੰਚ ਰਹੀਆਂ, ਪਰ ਕੁਝ ਜਿਹੜੇ ਪੀੜਤ ਨੇ ਉਹਨਾਂ ਤੱਕ ਪਹੁੰਚਦੀਆਂ ਨਹੀਂ ਗੀਆਂ ਵੱਡੇ ਪੱਧਰ ਤੇ ਲੁੱਟ ਖਸੁੱਟ।
ਇਹ ਨਾ ਅਸਲ 'ਚ ਸਮਾਨ ਜਿਹੜੇ ਆ ਨਾ ਇਕੱਠਾ ਕਰਨਾ ਬੜਾ ਸੌਖਾ ਹੁੰਦਾ ਹੈ, ਲੇਕਿਨ ਵਿਤਰਨ ਕਰਨਾ ਸਮਾਨ ਦਾ ਇਹ ਇੱਕ ਔਖੀ ਸਮੱਸਿਆ ਹੁੰਦੀ ਹੈ।
ਕਲਾਕਾਰ ਭਾਈਚਾਰਾ ਵੀ ਅੱਗੇ ਵੀ ਆਇਆ।
ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਜਦੋਂ ਸਾਡੇ ਵੱਲੋਂ ਮੈਨੇਜਮੈਂਟ ਦੇ ਵਿੱਚ ਘਾਟ ਰਹਿ ਜਾਂਦੀ ਹੈ ਤੇ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਹੋ ਜਾਂਦੀਆਂ, ਪਰ ਇਹਨੂੰ ਇਸ਼ੂ ਨਹੀਂ ਬਣਾਉਣਾ ਚਾਹੀਦਾ ਜੀ। ਇਹਨੂੰ ਮਤਲਬ ਕੋਈ ਵੀ ਫਲਾਨੇ ਵਰਗ ਨੂੰ ਜਿਹੜਾ ਉਹ ਨਕਾਰਿਆ ਗਿਆ ਜੀ, ਫਲਾਨੇ ਨੂੰ ਸਹਾਇਤਾ ਦੇ ਦਿੱਤੀ, ਇੱਦਾਂ ਦਾ ਕੋਈ ਨਹੀਂ ਹੈ ਕਰਨਾ ਚਾਹੀਦਾ ਜੀ। ਵੀ ਇੱਥੇ ਵਿਤਕਰੇਬਾਜ਼ੀ ਨਹੀਂ ਪੈਦਾ ਕਰਨੀ ਚਾਹੀਦੀ, ਨੈਰੇਟਿਵ ਨਹੀਂ ਬਣਾਉਣਾ ਚਾਹੀਦਾ ਕਿ ਫਲਾਣੇ ਨੂੰ ਜਾਣਬੁੱਝ ਕੇ ਸਹਾਇਤਾ ਨਹੀਂ ਦਿੱਤੀ ਤੇ ਫਲਾਣੇ ਨੂੰ ਜਾਣਬੁੱਝ ਕੇ ਸਹਾਇਤਾ ਦਿੱਤੀ ਹੈ, ਇੱਦਾਂ ਦੀ ਗੱਲ ਨਹੀਂ, ਨਾ ਹੀ ਸਾਡਾ ਇਹ ਅਸੂਲ ਹੈ। ਤੁਸੀਂ ਦੇਖੋ, ਗੁਰੂ ਸਾਹਿਬਾਨਾਂ ਵੇਲੇ ਅਕਬਰ ਵੀ ਉਸੇ ਪੰਗਤ 'ਚ ਲੰਗਰ ਛਕਦਾ ਸੀ ਤੇ ਆਮ ਇੱਕ ਉਹਦਾ ਸਿਪਾਹੀ ਜਿਹੜਾ ਸੀ ਉਹਨੇ ਵੀ ਉਸੇ ਪੰਗਤ 'ਚ ਲੰਗਰ ਛਕਿਆ। ਇੱਥੇ ਸਿੱਖ ਸਿਧਾਂਤਾਂ ਮੁਤਾਬਕ ਕਿਸੇ ਨਾਲ ਕੋਈ ਵਿਤਕਰਾ ਨਹੀਂ ਹੈ।
ਦੇਖਣ ਚ ਆ ਰਿਹਾ ਜਿਵੇਂ ਤੁਸੀਂ ਕਹਿੰਦੇ ਵਿਤਕਰਾ ਨਹੀਂ ਹੋਣਾ ਚਾਹੀਦਾ, ਪਰ ਆਪੋ ਆਪਣੀਆਂ ਪਾਰਟੀਆਂ ਆਪੋ ਆਪਣੇ ਵਰਕਰਾਂ ਨੂੰ ਜਾਂ ਆਗੂਆਂ ਨੂੰ ਹੀ ਸਮੱਗਰੀ ਦੇ ਰਹੀਆਂ, ਆਮ ਲੋਕ ਅੱਜ ਵੀ।
ਇਹ ਗੱਲਾਂ ਬਿਲਕੁਲ ਗਲਤ ਹੈ ਜੀ। ਧੰਨਵਾਦ ਹੈ, ਚਾਹੇ ਕੋਈ ਸਿਆਸੀ ਪਾਰਟੀ ਹੈ, ਚਾਹੇ ਕੋਈ ਧਾਰਮਿਕ ਜਥੇਬੰਦੀ ਹੈ, ਚਾਹੇ ਕੋਈ ਸੰਤ ਮਹਾਂਪੁਰਖ ਹੈ, ਚਾਹੇ ਕੋਈ ਵੀ ਆਰਗੇਨਾਈਜੇਸ਼ਨਸ ਹੈ, ਉਹ ਸੇਵਾ ਕਰ ਰਹੀ ਹੈ ਤੇ ਉਹ ਧੰਨਤਾ ਦੇ ਯੋਗ ਹੈ। ਪਰ ਉਹ ਆਪਦੇ ਲੋਕਾਂ ਨੂੰ ਵੰਡੀ ਜਾਣਾ, ਆਪਣੇ ਹੀ ਦੇਈ ਜਾਣਾ, ਘਰੇ ਹੀ ਦੇਈ ਜਾਣਾ, ਇਹ ਠੀਕ ਨਹੀਂ ਹੈ ਕੰਮ ਇਹ।
ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗਰਗਾਜੂ ਨਾਲ ਇਕੱਤਰਤਾ ਬੁਲਾਈ ਗਈ ਹੈ, ਵਿੱਚ ਉਹਨਾਂ ਕਲਾਕਾਰਾਂ ਨੂੰ ਗੀਤਾ ਸੰਸਥਾਵਾਂ ਵੀ ਹਾਜ਼ਰ ਹੋਣਗੀਆਂ, ਜਿਹੜਾ ਹੜ੍ਹਾਂ ਨੂੰ ਲੈ ਕੇ ਕੋਈ ਰਣਨੀਤੀ ਲਿਖੀ ਜਾਏਗੀ।
ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈ ਜੀ।
ਧੰਨਵਾਦ।